76ਵੇਂ ਗਣਤੰਤਰਤਾ ਦਿਵਸ ਦੇ ਮੌਕੇ ਤੇ ਨਗਰ ਪੰਚਾਇਤ ਬਿਲਗਾ ਵਿੱਚ ਪ੍ਰਧਾਨ ਗੁਰਨਾਮ ਸਿੰਘ ਜੱਖੂ ਵੱਲੋਂ ਰਾਸ਼ਟਰੀ ਝੰਡਾ ਲਹਿਰਾਇਆ ਗਿਆ ਅਤੇ ਪੁਲਿਸ ਦੇ ਜਵਾਨਾਂ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ। ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਤੋਂ ਇਲਾਵਾ SDO ਬਿਜਲੀ ਬੋਰਡ ਤਰਸੇਮ ਲਾਲ ਸੁਮਨ, ਪ੍ਰਿੰਸੀਪਲ ਸੰਜੀਵ ਗੁਜਰਾਲ ਅਤੇ ਹੋਰ ਪਤਵੰਤੇ ਸੱਜਣ ਸ਼ਾਮਲ ਹੋਏ। ਇਸ ਮੌਕੇ ਤੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ ਕੀਤਾ ਸਨਮਾਨਿਤ ਕੀਤਾ ਗਿਆ। ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਗੁਰੂ ਨਗਰੀ ਬਿਲਗਾ ਦੇ ਵਸਨੀਕਾਂ ਨੂੰ ਕਿਹਾ ਕਿ ਇਹ ਬਿਲਗਾ ਨਗਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਸਾਇਆ ਹੋਇਆ ਹੈ। ਇਸ ਨਗਰ ਦੀ ਬਿਹਤਰੀ ਅਤੇ ਤਰੱਕੀ ਲਈ ਅਸੀਂ ਦਿਨ ਰਾਤ ਕੰਮ ਕਰਾਂਗੇ। ਉਹਨਾਂ ਕਿਹਾ ਕਿ ਬਿਲਗਾ ਰਿੰਗ ਰੋਡ ਦਾ ਪ੍ਰੋਸੈਸ ਵੀ ਸ਼ੁਰੂ ਹੋ ਗਿਆ, ਜਲਦੀ ਹੀ ਇਸ ਨੂੰ ਨੇਪਰੇ ਚਾੜਿਆ ਜਾਵੇਗਾ। ਪ੍ਰਧਾਨ ਸਾਹਿਬ ਨੇ ਕਿਹਾ ਕਿ ਅਸੀਂ 13 ਦੇ 13 ਮੈਂਬਰ ਇਸ ਨਗਰ ਨੂੰ ਨਸ਼ਾ ਮੁਕਤ ਕਰਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਬਾਕੀ ਦੇ ਨੌਜਵਾਨਾਂ ਨੂੰ ਵੀ ਇਸ ਨਸ਼ੇ ਦੀ ਦਲਦਲ ਚੋਂ ਕੱਢਿਆ ਜਾ ਸਕੇ। ਇਸ ਮੌਕੇ ਤੇ ਕਾਰਜ ਸਾਧਕ ਅਫਸਰ ਬਲਜੀਤ ਸਿੰਘ ਅਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਵੀ ਇਸ ਦਿਨ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਅੱਜ ਦੇ ਦਿਨ ਬਾਰੇ ਜਾਣੂ ਕਰਵਾਇਆ। ਇਸ ਮੌਕੇ ਤੇ DAV school Bilga, ਸਰਕਾਰੀ ਸਕੂਲ ਕੰਨਿਆ ਬਿਲਗਾ ਅਤੇ ਅਕਾਲ ਅਕੈਡਮੀ ਬਿਲਗਾ ਦੇ ਬੱਚਿਆਂ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਫਾਈ ਕਰਮਚਾਰੀਆਂ ਨੂੰ ਸਨਮਾਨ ਕੀਤਾ ਗਿਆ। ਸਟੇਜ ਦਾ ਸੰਚਾਲਨ ਸ੍ਰੀ ਸੁਰਿੰਦਰਪਾਲ ਬਿਲਗਾ ਨੇ ਬਾਖੂਬੀ ਨਿਭਾਇਆ। ਪੱਤਰਕਾਰ ਦਵਿੰਦਰ ਜੌਹਲ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਵਿਲੇਜ ਹੈਗੀਆਂ, ਜਿਹਦੇ ਤੋਂ ਬਿਲਗਾ ਕੌਂਸਲ ਦਾ ਜਿਹੜਾ ਪਹਿਲਾ ਨੰਬਰ ਰਿਹਾ, ਉਹ ਸਰਦਾਰ ਬਲਜੀਤ ਸਿੰਘ ਜੀ ਦੀ ਬਦੌਲਤ ਉਹਨਾਂ ਦਾ ਉੱਥੇ ਵੀ ਡੀਸੀ ਸਾਹਿਬ ਨੇ ਸਨਮਾਨ ਕੀਤਾ। ਡੀਸੀ ਸਾਹਿਬ ਜ਼ਿਲ੍ਹਾ ਜਲੰਧਰ, ਉਹਨਾਂ ਨੇ ਈਓ ਸਾਹਿਬ ਬਿਲਗਾ ਦਾ ਸਨਮਾਨ ਕੀਤਾ। ਉਹ ਇਹਨਾਂ ਦੀ ਮਿਹਨਤ ਸਦਕਾ ਅੱਗੇ ਤੋਂ ਵੀ ਇਹੀ ਆਸ ਉਮੀਦ ਰੱਖਦੇ ਹਾਂ।
ਤੇਰਾ ਨਾ ਠਰੇ। ਮਤੀ ਦਾ ਸਤਾਈ ਚੀਰ, ਆਰੇ ਵਾਂਗ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ।
ਮੀਤ ਪ੍ਰਧਾਨ, ਸਮੂਹ ਮੈਂਬਰਾਂ ਨਗਰ ਪੰਚਾਇਤ ਬਿਲਗਾ ਅਤੇ ਇਲਾਕੇ ਤੋਂ ਆਈਆਂ ਹੋਈਆਂ ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ।
ਇਹ ਹੋਏ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਅੱਜ ਦੇ ਗਣਤੰਤਰ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਗੁਰੂ ਨਗਰੀ ਦੇ ਸਾਰੇ ਆਏ ਹੋਏ ਮੇਰੇ ਸਾਥੀਆਂ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਪਿੰਡ ਦੇ ਨਗਰ ਦੇ ਮੋਹਤਬਰ ਵਿਅਕਤੀ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਜ਼ਾਦੀ ਤੋਂ ਬਾਅਦ ਜਿਸ ਨਿਜ਼ਾਮ ਦੇ ਵਿੱਚ, ਜਿਸ ਸੰਵਿਧਾਨ ਦੇ ਵਿੱਚ ਆਪਾਂ ਇਸ ਮੁਲਕ ਨੂੰ ਚਲਾ ਰਹੇ ਹਾਂ, ਆਪਾਂ ਜਿਸ ਕਾਨੂੰਨ ਦੇ ਅਧੀਨ ਇਸ ਰਾਜ ਭਾਗ ਨੂੰ ਆਜ਼ਾਦੀ ਘੁਲਾਟੀਆਂ ਦੀਆਂ ਬਹੁਤ ਕੁਰਬਾਨੀਆਂ ਤੋਂ ਬਾਅਦ ਮਨਾ ਰਹੇ ਹਾਂ, ਇਹ ਸਿਹਰਾ ਜਿਹੜਾ ਸਾਡੇ ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਪੁਰਖਿਆਂ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਜੀਵਨ ਦੀ ਘਾਲਣਾ ਘਾਲ ਕੇ ਸਾਨੂੰ ਇੱਥੇ ਅੱਜ ਖੜ੍ਹੇ ਹੋਣ ਜੋਗਾ ਕੀਤਾ। ਜੋ ਕਿ 76ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਇਹ ਸਾਡਾ ਗਣਤੰਤਰ ਦਿਵਸ ਡਾਕਟਰ BR Ambedkar ਸਾਹਿਬ ਦੀ ਅਣਥੱਕ ਮਿਹਨਤ ਤੇ ਦੁਨੀਆ ਭਰ ਦੇ ਵਿੱਚ ਚੱਲਦੇ ਨਿਜ਼ਾਮ ਨੂੰ ਘੋਖ ਕੇ ਜਦੋਂ ਸਾਨੂੰ ਇਸ ਸੰਵਿਧਾਨ ਦਾ ਦਿਨ ਦਿੱਤਾ ਗਿਆ, ਤਾਂ ਅਸੀਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੰਡ ਵੇਲੇ ਸਾਡੇ ਭਾਰਤ ਦੇ ਹਿੱਸੇ ਵਿੱਚ ਆਏ ਤੇ ਅੱਜ ਦੁਨੀਆ ਦੇ ਵਿੱਚ ਜਿੱਥੇ ਭਾਰਤ ਬਹੁਤ ਬੁਲੰਦੀਆਂ ਦੇ ਨਾਲ ਅੱਗੇ ਵਧ ਰਿਹਾ, ਉੱਥੇ ਜੇ ਵੰਡ ਤੋਂ ਬਾਅਦ ਆਪਾਂ ਜੇ ਕੰਪੇਅਰ ਕਰਕੇ ਦੇਖੀਏ, ਸਾਡਾ ਨਾਲ ਦਾ ਮੁਲਕ ਪਾਕਿਸਤਾਨ, ਉਸ ਵੇਲੇ ਜੋ ਕਰੰਸੀ ਭਾਰਤ ਦੀ ਸੀ, ਉਹੀ ਸਾਰਾ ਕੁਝ ਨਿਜ਼ਾਮ ਉਹਨਾਂ ਨੂੰ ਵੀ ਮਿਲਿਆ ਸੀ। ਪਰ ਬਦਕਿਸਮਤੀ ਉਸ ਦੇਸ਼ ਦੀ ਇਹ ਰਹੀ ਕਿ ਉਹਨਾਂ ਕੋਲ ਡਾਕਟਰ BR Ambedkar ਸਾਹਿਬ ਵਰਗਾ ਕੋਈ ਵਿਦਵਾਨ ਨਹੀਂ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖਦੇ ਕਿ ਉੱਥੇ ਕਿੰਨੀ ਵਾਰ ਰਾਜ ਪਲਟੇ ਹੋ ਚੁੱਕੇ ਨੇ ਤੇ ਸਾਡਾ ਭਾਰਤ ਇਸ ਵੇਲੇ ਦੁਨੀਆ ਦੇ ਵਿੱਚ ਨੰਬਰ 1 ਦੀ ਦੌੜ ਦੇ ਵਿੱਚ ਸ਼ਾਮਲ ਆ। ਡਾਕਟਰ BR Ambedkar ਸਾਹਿਬ ਨੇ ਲਗਭਗ 2.5-3 ਸਾਲ ਇਸ ਸੰਵਿਧਾਨ ਨੂੰ ਸਟੱਡੀ ਕਰਕੇ ਸਾਨੂੰ ਜੋ ਨਿਜ਼ਾਮ ਦਿੱਤਾ, ਉਹਦੇ ਵਿੱਚ ਅਸੀਂ ਅੱਜ ਸਾਰੇ ਨਿੱਘ ਮਾਣ ਰਹੇ ਹਾਂ। ਤੇ ਨਾਲ ਹੀ ਜੇ ਮੈਂ ਗੱਲ ਕਰਾਂ ਕਿ ਸਾਡੇ ਨਗਰ ਦੀ, ਸਾਡੇ ਨਗਰ ਦੇ 78 ਆਜ਼ਾਦੀ ਘੁਲਾਟੀਆਂ ਦੇ ਨਾਲ ਨਾਲ ਸਾਡੇ ਨਗਰ ਬਿਲਗਾ ਨੂੰ ਗੁਰੂ ਨਗਰੀ ਦਾ ਵੀ ਖਿਤਾਬ ਆ, ਸਾਡੇ ਕੋਲੇ ਮਾਣ ਆ, ਜਿਨ੍ਹਾਂ ਸਾਡੇ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਸਾਨੂੰ ਦੁਨੀਆ ਭਰ ਦੀਆਂ ਇਸ ਵੇਲੇ ਸਹੂਲਤਾਂ ਮਿਲ ਗਈਆਂ। ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਨਮਨ ਕਰਦੇ ਹਾਂ। ਨਗਰ ਪੰਚਾਇਤ ਬਿਲਗਾ ਦੀ ਹੁਣੇ-ਹੁਣੇ ਚੋਣ ਹੋਈ ਆ। ਸਾਡੇ ਪਿੰਡ ਦੇ ਵਸਿੰਦਿਆਂ ਨੇ ਸਾਡੇ ਨਵੇਂ ਐਮਸੀਆਂ ਨੂੰ ਚੁਣ ਕੇ ਤੁਹਾਡੇ ਵਿੱਚ ਭੇਜਿਆ ਤੇ ਸਾਨੂੰ 5 ਸਾਲ ਲਈ ਇਸ ਨਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਇਹ ਗੱਲ ਸਮਝਦਾ ਕਿ ਇਸ ਜਿਹੜੀ ਨਗਰ ਕੌਂਸਲ ਦੀ ਟੀਮ 13 ਮੈਂਬਰਾਂ ਦੀ ਆਈ ਆ, ਇਹ 13 ਮੈਂਬਰ ਤਾਂ ਹੀ 5 ਸਾਲ ਤੁਹਾਡੀ ਸੇਵਾ ਕਰ ਸਕਣਗੇ ਜੇਕਰ ਤੁਸੀਂ ਸਾਡਾ ਸਾਰੇ ਸਹਿਯੋਗ ਕਰੋਗੇ, ਕਿਉਂਕਿ ਸਾਡੇ ਵਿੱਚ ਜਿੰਨੇ ਬਜ਼ੁਰਗ ਵੱਡੇ ਵੱਡੇ ਤਜਰਬੇ ਵਾਲੇ ਬੈਠੇ ਨੇ, ਸਾਡੇ ਵੱਡੇ ਭਰਾ ਨੇ, ਸਾਰਿਆਂ ਦੇ ਤਜਰਬੇ ਦੇ ਨਾਲ ਜਦੋਂ ਤੁਸੀਂ ਸਾਨੂੰ ਪਿੱਛੋਂ ਸ਼ਾਬਾਸ਼ ਦਿਓਗੇ ਤਾਂ ਮੇਰਾ ਖਿਆਲ ਆ ਵੀ 5 ਸਾਲਾਂ ਬਾਅਦ ਅਸੀਂ ਬਿਲਗੇ ਦੀ ਨੁਹਾਰ ਬਦਲਣ ਦੇ ਵਿੱਚ ਵੱਡਾ ਅਸੀਂ ਹੰਭਲਾ ਮਾਰ ਸਕਦੇ ਹਾਂ। ਬਿਲਗਾ ਨਗਰ ਦੀਆਂ ਜੋ ਵੱਡੀਆਂ ਸਮੱਸਿਆਵਾਂ ਨੇ, ਉਹਨਾਂ ਸਮੱਸਿਆ ਨਾਲ ਰੂਬਰੂ ਹੁੰਦਿਆਂ ਨੂੰ ਸਾਨੂੰ ਲਗਭਗ 70-75 ਸਾਲ ਦਾ ਸਮਾਂ ਲੱਗ ਗਿਆ, ਜਿਹਦੇ ਵਿੱਚ ਸਭ ਤੋਂ ਵੱਡੀ ਜੇ ਆਪਾਂ ਰਿੰਗ ਰੋਡ ਦੀ ਗੱਲ ਕਰੀਏ ਤੇ ਬੜੀਆਂ ਸਰਕਾਰਾਂ ਆਈਆਂ, ਬੜੇ ਇੱਥੇ ਤੱਕ ਲੀਡਰ ਸਾਹਿਬਾਨ ਸਾਨੂੰ ਲਾਰੇ ਲਾ ਕੇ ਜਾਂਦੇ ਰਹੇ, ਪਰ ਹੁਣ ਸਾਨੂੰ ਕੁਝ ਬੂਰ ਪੈਂਦਾ ਦਿਸ ਰਿਹਾ। ਉਹ ਸਾਡੀ ਜਿਹੜੀ ਵੱਡੀ ਰਿੰਗ ਰੋਡ ਦੀ ਮੰਗ ਸੀਗੀ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਆ, ਇੱਕ ਉਹ ਹੰਭਲਾ ਮਾਰ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਬਿਲਗਾ ਨਗਰ ਦੇ ਬਾਕੀ ਕੰਮ ਜਿਹੜੇ ਰੂਟੀਨ ਦੇ ਉਹ ਤਾਂ ਹੁੰਦੇ ਰਹਿਣੇ ਆ, ਪਰ ਨਗਰ ਗੁਰੂ ਨਗਰੀ ਨੂੰ ਰਿੰਗ ਰੋਡ ਦਾ ਜਿਹੜਾ ਆ ਉਹ ਸਮੱਸਿਆ ਜਾਂ ਉਹ ਜਿਹੜਾ ਉਹਦੀ ਮੰਗ ਆ ਉਹ ਪੂਰੀ ਹੋ ਜਵੇ, ਜਿਹਦੇ ਵਿੱਚ ਪਿਛਲੇ 2.5-3 ਸਾਲ ਤੋਂ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਹੋਈ ਸੀ, ਤਾਂ ਸਾਡਾ ਕਾਗਜ਼ ਪੱਤਰ ਫਾਈਲਾਂ ਤਕਰੀਬਨ ਸਰਕਾਰ ਦੇ ਘਰ ਦੇ ਵਿੱਚ ਦਾਖਲ ਹੋ ਚੁੱਕੀਆਂ। ਪਿਛਲੇ ਦਿਨੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਨੂੰ ਮੈਂ ਇਸ ਸੰਬੰਧ ਦੇ ਵਿੱਚ ਮਿਲਿਆ ਸੀ। ਉਹਨਾਂ ਨੇ ਸਾਡੀ ਫਾਈਲ ਅੱਗੇ ਤੋਰ ਕੇ ਐਸਡੀਐਮ ਫਿਲੌਰ ਕੋਲ ਭੇਜਤੀ ਤੇ ਐਸਡੀਐਮ ਫਿਲੌਰ ਨੇ ਤਹਿਸੀਲਦਾਰ ਨੂਰਮਹਿਲ ਨੂੰ ਭੇਜਤੀ ਆ ਕਿ ਤਾਂ ਕਿ ਰੈਵਨਿਊ ਮੁਤਾਬਕ ਉਹ ਜਿੱਥੋਂ ਦੀ ਸਾਡਾ ਰਿੰਗ ਰੋਡ ਆਉਣਾ, 66 ਫੁੱਟ ਚੌੜਾ ਬਣਨਾ, ਵੀ ਉਹ ਕਿਹੜੀ ਕਿਹੜੀ ਜ਼ਮੀਨ ਲੱਗਦੀ ਆ, ਕਿਹੜੇ ਕਿਹੜੇ ਖਸਰਾ ਨੰਬਰ ਦੀ, ਉਹਦਾ ਇੱਥੇ ਤੱਕ ਪ੍ਰੋਸੈਸ ਪਹੁੰਚ ਚੁੱਕਾ ਆ। ਤੇ ਅਸੀਂ ਯਤਨ ਕਰਾਂਗੇ 13 ਦੇ 13 ਸਾਡੇ 12 ਕੌਂਸਲਰ ਸਮੇਤ ਮੇਰੇ ਤੇ ਵੀ ਅਸੀਂ ਇਹ ਰਿੰਗ ਰੋਡ ਦੀ ਜਿਹੜੀ ਵੱਡੀ ਮੰਗ ਆ, ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿੰਨਾ ਸਾਡੇ ਕੋਲ ਸਮਾਂ ਹੈਗਾ ਆ, ਅਸੀਂ ਜਲਦੀ ਤੋਂ ਜਲਦੀ ਇਹ ਜਿਹੜਾ ਪਿੰਡਾਂ ਨੂੰ ਸਾਡੇ ਆਲੇ 30-40 ਨੂੰ ਵੀ ਮਿਲਣਾ, ਸੁੱਖ ਸਾਧਨ ਮਿਲਣੇ ਆ, ਅਸੀਂ ਇਹਦੇ ਵਿੱਚ ਕਾਮਯਾਬ ਰਹੀਏ।